Labour inspector ਦੇ ਪੇਪਰ ਦੇ ਲਈ ਕੁਝ ਖਾਸ ਗੱਲਾਂ ਧਿਆਨ ਦੇ ਨਾਲ ਸੁਣ ਲਓ, ਸਪੈਸ਼ਲੀ ਟੈਸਟ ਸੀਰੀਜ਼ ਨੂੰ ਲੈ ਕੇ, ਪੰਜਾਬ ਜੀਕੇ ਨੂੰ ਲੈ ਕੇ, PYQ ਨੂੰ ਲੈ ਕੇ, PCS ਦੀ ਤਿਆਰੀ ਨੂੰ ਲੈ ਕੇ ਤੇ ਹੋਰ ਕੁਝ ਹੋਰ ਇੰਪੋਰਟੈਂਟ ਗੱਲਾਂ ਨੂੰ ਲੈ ਕੇ ਧਿਆਨ ਨਾਲ ਸਮਝ ਲਓ। ਪਹਿਲੀ ਗੱਲ ਤਾਂ ਜੀ, ਹੁਣ ਬਹੁਤ ਜ਼ਿਆਦਾ ਪਲੈਨਿੰਗ ਸਟ੍ਰੈਟਜੀਜ਼ ਦਾ ਟਾਈਮ ਨਹੀਂ ਹੈ, ਬਹੁਤ ਟਾਈਮ ਘੱਟ ਹੈ, ਤਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਵੀ ਮੈਂ ਕਹਾਂਗਾ ਕਿ ਨਾ ਸੁਣਿਓ। ਮਤਲਬ ਜਿਹੜੀ ਮੈਂ ਹੁਣ ਵੀਡੀਓ ਬਣਾ ਰਿਹਾ, ਇਹਨੂੰ ਪੂਰਾ ਸੁਣ ਲਿਓ। ਇਹ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਕੋਈ ਹੋਰ ਵੀਡੀਓ ਅਪਲੋਡ ਕਰਨ ਦੀ ਰਿਕੁਆਇਰਮੈਂਟ ਰਹੇਗੀ। ਤਾਂ ਇਹਦੇ ਵਿੱਚ ਜਿਹੜਾ ਹੈਗਾ ਸਭ ਕੁਝ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਵਨ ਬਾय ਵਨ। ਹਾਂ, ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਸੁਣ ਲਿਓ, ਤੁਹਾਨੂੰ ਤੁਹਾਡੇ ਸਾਰੇ ਕੁਐਸਚਨਸ ਦੇ ਆਨਸਰਸ ਮਿਲ ਜਾਣਗੇ। ਸਾਰੇ ਕੁਐਸਚਨਸ ਮਤਲਬ ਸਾਰੇ ਕੁਐਸਚਨਸ ਦੇ ਆਨਸਰਸ। ਤੇ ਇਸ ਤੋਂ ਬਾਅਦ ਮੈਂ ਇਹ ਵੀ ਨਹੀਂ ਕਹਾਂਗਾ ਵੀ ਜੇ ਤੁਹਾਨੂੰ ਡਾਊਟ ਹੈ, ਤੁਸੀਂ ਕੰਟੈਕਟ ਨੰਬਰ ਤੇ ਕੰਟੈਕਟ ਕਰੋ, ਕਿਉਂਕਿ ਹੁਣ ਕੰਟੈਕਟ ਨੰਬਰ ਤੇ ਕੰਟੈਕਟ ਕਰਨ ਦਾ ਵੀ ਟਾਈਮ ਨਹੀਂ ਹੈ। ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਹੈ ਟੈਸਟ ਸੀਰੀਜ਼। ਦੇਖੋ, ਟੈਸਟ ਸੀਰੀਜ਼ ਇਸ ਟਾਈਮ ਤੇ ਨਹੀਂ ਲਗਾਣੀ ਚਾਹੀਦੀ। ਤੁਹਾਨੂੰ ਸੁਣਨ 'ਚ ਔਡ ਲੱਗ ਰਿਹਾ ਹੋਵੇਗਾ, ਬਟ ਸੱਚਾਈ ਹੈ। ਇਹਨੂੰ ਡਿਟੇਲਸ ਇੱਕ ਵੀਡੀਓ 'ਚ ਸਮਝਾਇਆ ਹੋਇਆ, ਤਾਂ ਹੁਣ ਨਾ ਸਮਝਿਓ ਉਹਨੂੰ। ਸਿੰਪਲ ਮੈਂ ਕਹਿ ਰਿਹਾ, ਟੈਸਟ ਸੀਰੀਜ਼ ਨਹੀਂ ਲਗਾਣੀ ਚਾਹੀਦੀ। ਉਹਦੇ ਵਿੱਚ ਦੱਸਿਆ ਹੋਇਆ ਵੀ ਟੈਸਟ ਸੀਰੀਜ਼ ਕਿਉਂ ਲਗਾਣੀ ਚਾਹੀਦੀ ਹੁੰਦੀ ਹੈ, ਕਿਉਂ ਨਹੀਂ ਲਗਾਣੀ ਚਾਹੀਦੀ। ਹੁਣ ਮੈਂ ਕੁੱਲ ਮਿਲਾ ਕੇ ਤੁਹਾਨੂੰ ਸਿਰਫ ਇਹ ਕਹਾਂਗਾ ਵੀ ਤੁਸੀਂ ਦੋ ਟੈਸਟ ਲਗਾ ਲਿਓ ਬਸ, ਐਟ the most ਦੋ ਟੈਸਟ ਲਗਾ ਲਿਓ। 23 ਨੂੰ ਆ ਜਿਓ ਜੀ, 1 ਮਾਰਚ ਨੂੰ ਆ ਜਿਓ, Sandhir'z Institute Patiala, free test, full length, same pattern, same level. ਬਸ ਸਿਰਫ ਉਹ ਦੋ ਟੈਸਟ ਲਗਾ ਲਿਓ, ਮੋਰ ਦੈਨ ਸਫੀਸ਼ੀਐਂਟ ਨੇ। ਅਦਰਵਾਈਜ਼ ਇਸ ਤੋਂ ਇਲਾਵਾ ਕੋਈ ਵੀ ਟੈਸਟ ਸੀਰੀਜ਼ ਜੁਆਇਨ ਕਰਨ ਦੀ ਨਾ ਸੋਚਿਓ ਜੀ, ਚਾਹੇ ਪੇਡ ਹੈ ਚਾਹੇ ਫ੍ਰੀ ਹੈ, ਕੋਈ ਵੀ ਟੈਸਟ ਸੀਰੀਜ਼ ਤੁਹਾਨੂੰ ਨਹੀਂ ਲਗਾਣੀ ਚਾਹੀਦੀ ਮੇਰੇ ਅਕੋਰਡਿੰਗ। ਤਾਂ ਇਹ ਚੀਜ਼ ਬਹੁਤ ਇੰਪੋਰਟੈਂਟ ਹੈ ਕਿ ਆਪਾਂ ਨੇ ਜਿਹੜਾ ਹੈਗਾ ਇਸ ਚੀਜ਼ ਨੂੰ ਸਮਝਣਾ ਹੈ ਵੀ ਟੈਸਟ ਸੀਰੀਜ਼ ਤੇ ਆਪਾਂ ਨੇ ਹੁਣ ਟਾਈਮ ਨਹੀਂ ਲਗਾਉਣਾ। ਟੈਸਟ ਸੀਰੀਜ਼ ਤੇ ਜਿਹੜਾ ਹੈਗਾ ਜੀ ਆਪਾਂ ਨੇ ਹੁਣ ਟਾਈਮ ਨਹੀਂ ਲਗਾਉਣਾ। ਇਹ ਚੀਜ਼ ਬਹੁਤ ਇੰਪੋਰਟੈਂਟ ਹੈ ਸਮਝਣ ਵਾਲੀ। ਠੀਕ ਹੈ ਜੀ। ਉਹ ਤੋਂ ਬਾਅਦ ਜਿਵੇਂ ਨਾਈਲੇਟ ਨੀਟਰ, ਤਾਂ ਇਹਦਾ ਵੀ ਬਹੁਤ ਰੌਲਾ ਰਹਿੰਦਾ ਵੀ ਪੇਪਰ ਕਿਹੜੀ ਏਜੰਸੀ ਲਏਗੀ। ਜਿਹੜੀ ਮਰਜ਼ੀ ਲਵੇ ਜੀ, PSSSB ਦਾ ਪੇਪਰ ਹੈ, ਤਾਂ PSSSB ਦੇ PYQ ਹੀ ਮੈਟਰ ਕਰਨਗੇ। ਇਹ ਨਾ ਹੁਣ ਦੇਖਣ ਲੱਗ ਜਿਓ ਜਾਂ ਲੱਭਣ ਲੱਗ ਜਿਓ ਵੀ ਨਾਈਲੇਟ ਵਾਲੇ ਪੇਪਰ ਲੈ ਕੇ ਆਈਏ ਕਿੱਥੋਂ ਹੈ, ਨੀਟਰ ਵਾਲੇ ਪੇਪਰ, ਕੁਛ ਨਹੀਂ ਹੈ ਜੀ ਇਹ ਜਿਹਾ। PSSSB ਮਤਲਬ PSSSB, PSSSB ਦੇ PYQ ਸਾਰੇ ਹੀ ਕਰਨੇ ਪੈਣਗੇ, ਚਾਹੇ ਜਿਹੜੀ ਮਰਜ਼ੀ ਏਜੰਸੀ ਪੇਪਰ ਲੈ ਰਹੀ ਹੈ। ਇਹ ਚੀਜ਼ ਤੁਸੀਂ ਜਲਦੀ ਤੋਂ ਜਲਦੀ ਸਮਝ ਲਓਗੇ ਤਾਂ ਬਹੁਤ ਟਾਈਮ ਜਿਹੜਾ ਹੈਗਾ ਤੁਹਾਡਾ ਸੇਵ ਹੋ ਜਾਏਗਾ। ਹੁਣ ਇੱਕ ਗੱਲ ਹੋਰ ਹੈਗੀ ਹੈ ਕਿ PCS, no doubt ਜੀ, ਬੱਚੇ ਕਈ PCS ਦੀ ਬਹੁਤ ਜ਼ਿਆਦਾ ਤਿਆਰੀ ਕਰ ਰਹੇ ਨੇ, ਤਾਂ ਉਹਨਾਂ ਸਟੂਡੈਂਟਸ ਨੂੰ ਮੈਂ ਹਲੇ ਸਿੰਪਲੀ ਇਹ ਕਹਾਂਗਾ ਕਿ ਫਿਲਹਾਲ PCS ਦੀ ਤਿਆਰੀ ਪੂਰੀ ਛੱਡ ਦਿਓ, ਚਾਹੇ ਪੇਪਰ ਅਪ੍ਰੈਲ 'ਚ ਹੋਣਾ। PCS ਦੀ ਤਿਆਰੀ 9 ਮਾਰਚ ਤੱਕ ਬਿਲਕੁਲ ਛੱਡ ਦਿਓ। ਉਹਦੇ ਵੀ ਬਹੁਤ ਰੀਜ਼ਨਸ ਨੇ, ਤਾਂ ਉਹਨੂੰ ਆਪਾਂ ਡਿਟੇਲਸ ਦੇ ਵਿੱਚ ਡਿਸਕਸ ਨਹੀਂ ਕਰਾਂਗੇ।
ਪੰਜਾਬ ਜੀਕੇ ਦਾ ਨਵਾਂ ਸੋਰਸ, ਤਾਂ ਇੱਥੋਂ ਥੋੜਾ ਜਿਹਾ ਬਚਿਓ ਜੀ। ਇਸ ਟਾਈਮ ਤੇ ਕਿਸੇ ਵੀ ਲੈਂਗੁਏਜ ਦਾ, ਕਿਸੇ ਵੀ ਸਬਜੈਕਟ ਦਾ ਕੋਈ ਵੀ ਨਵਾਂ ਸੋਰਸ ਨਾ ਚੱਕਿਓ। PSSSB Nitro Booster ਜਿਹੜਾ ਆਪਣਾ ਹੈਗਾ 395 ਰੁਪੀਸ ਦਾ, ਉਹ ਮੈਂ ਉਮੀਦ ਕਰਦਾ ਕਿ ਸਾਰਿਆਂ ਨੇ ਕਰ ਲਿਆ ਹੋਵੇਗਾ ਜਾਂ ਸਾਰੇ ਉਸ ਨੂੰ ਜ਼ਰੂਰ ਕਰ ਲਿਓ, ਕਿਉਂਕਿ ਉਹਦੇ ਵਿੱਚ ਬਹੁਤ ਕੁਝ ਹੈ। ਉਹਦੇ ਵਿੱਚ ਕੀ ਕੀ ਹੈ, ਉਹ ਸਮਝਾਇਆ ਹੋਇਆ proper। Last time revision notes best ਨੇ, ਤਾਂ ਉਹਦੇ ਵਿੱਚ ਜਿੰਨੀ ਵੀ ਪੰਜਾਬ ਜੀਕੇ ਰਿਕੁਆਇਰਡ ਹੈ, ਉਹ ਅਪਲੋਡ ਹੋ ਚੁੱਕੀ ਹੈ। ਇੱਕ ਦੌਰ ਆ ਚੁੱਕਿਆ ਮੈਰਾਥਨਸ ਦਾ। ਦੇਖੋ, ਮੈਰਾਥਨਸ ਦੇ ਮੈਂ ਬਹੁਤ ਅਗੇਂਸਟ ਹਾਂ। ਕਿਸ ਟਾਈਮ ਤੇ? ਜਿਸ ਟਾਈਮ ਤੇ ਪੇਪਰ ਆ ਚੁੱਕਿਆ। ਜਦੋਂ ਤੁਹਾਡਾ ਪੇਪਰ ਆ ਚੁੱਕਿਆ ਨਾ, ਉਦੋਂ ਮੈਂ ਕਹਿੰਦਾ ਮੈਰਾਥਨਸ ਨਹੀਂ ਲਗਾਣੀਆਂ। ਹਾਂ, ਹੁਣ ਪਤਾ ਵੀ ਪੇਪਰ 3 ਮਹੀਨੇ ਬਾਅਦ ਹੈ, ਲਾਓ ਮੈਰਾਥਨ, ਜਿੰਨੀ ਮਰਜ਼ੀ ਵੱਡੀ ਕਲਾਸ ਲਾਓ, 20 ਘੰਟੇ ਦੀ ਕਲਾਸ ਲਗਾ ਲਓ। ਬਟ ਜੇ ਹੁਣ ਤੁਸੀਂ ਕਿਸੇ ਮੈਰਾਥਨ ਨੂੰ ਲੈ ਕੇ ਬਹਿ ਗਏ ਤਾਂ ਤੁਹਾਡਾ ਬਹੁਤ ਜ਼ਿਆਦਾ ਟਾਈਮ ਵੇਸਟ ਹੋਏਗਾ। ਰੀਜ਼ਨ ਇਹ ਹੈ ਵੀ ਉਸ ਚ ਮੰਨ ਲਓ 500 ਕੁਐਸਚਨ ਨੇ, 400 ਕੁਐਸਚਨ ਤੁਹਾਨੂੰ ਵੈਸੇ ਹੀ ਆਉਂਦਾ। ਆਪਣੇ ਆਪ ਨੂੰ ਝੂਠੀ ਤਸੱਲੀ ਦੇ ਰਹੇ ਹੋ, ਖੁਸ਼ ਹੋ ਰਹੇ ਹੋ ਵੀ ਹਾਂ ਯਾਰ, ਇਹ ਵੀ ਮੇਰਾ ਹੋ ਗਿਆ, ਇਹ ਵੀ ਹੋਇਆ। ਕੀ ਫਾਇਦਾ ਉਹਦਾ? ਉਹ ਚੋਂ 100 ਕੁਐਸਚਨ ਨਹੀਂ ਹੁੰਦਾ ਜਿਹੜਾ ਤੁਹਾਨੂੰ ਨਾ ਆਉਂਦਾ ਹੋਵੇ ਜਾਂ ਤੁਹਾਨੂੰ ਵਧੀਆ ਲੱਗਦਾ ਹੋਵੇ ਜਾਂ ਡਿਫਿਕਲਟ ਲੱਗਦਾ ਹੋਵੇ। ਤਾਂ ਮੈਰਾਥਨ ਲਗਾਉਣ ਦਾ ਟਾਈਮ ਨਹੀਂ ਹੈ, ਮਤਲਬ ਨਹੀਂ ਹੈ। ਹਾਂ, ਜੇ ਕੋਈ ਮੋਸਟ ਇੰਪੋਰਟੈਂਟ ਕਰੰਟ ਅਫੇਅਰਸ 4 ਤੋਂ 5 ਮਹੀਨਿਆਂ ਦੇ ਅਵੇਲੇਬਲ ਨੇ, ਉਹ ਸੁਣ ਸਕਦੇ ਹੋ। ਬਾਕੀ ਜੇ ਸਾਨੂੰ ਰਿਕੁਆਇਰਮੈਂਟ ਲੱਗੀ, ਉਹ ਅਸੀਂ ਅਪਲੋਡ ਕਰ ਦਾਂਗੇ Study Solution ਦੇ ਉੱਤੇ ਵੀ ਬਿਲਕੁਲ one liners current affairs। Otherwise ਕਿਸੇ ਵੀ ਸਬਜੈਕਟ ਦੀ ਜੇ ਤੁਸੀਂ ਹੁਣ ਮੈਰਾਥਨ ਲਗਾਉਣ ਲੱਗ ਗਏ ਤਾਂ ਮੇਰੇ ਅਕੋਰਡਿੰਗ ਜੀ ਉਹ ਤਾਂ ਇੱਕ ਬਹੁਤ ਵੱਡੀ ਗਲਤੀ ਹੋ ਜਾਏਗੀ ਇਸ ਟਾਈਮ ਤੇ। ਹੁਣ ਬੱਚੇ ਕਹਿੰਦੇ ਜੀ ਪੇਪਰ ਦਾ ਲੈਵਲ ਕੀ ਰਹੇਗਾ ਜਾਂ ਫਿਰ ਕਰੰਟ ਅਫੇਅਰਸ ਕਿੰਨੇ ਮੰਥਸ ਦੇ ਕਰੀਏ? ਦੇਖੋ, ਮੈਂ ਸਿੰਪਲ ਇਹੀ ਕਹਾਂਗਾ, ਲਾਸਟ 4 ਮੰਥਸ ਦੇ ਕਰੰਟ ਅਫੇਅਰਸ ਤਸੱਲੀ ਨਾਲ ਕਰ ਲਓ ਤੁਸੀਂ। ਮਤਲਬ ਤਸੱਲੀ, ਮਤਲਬ ਤਸੱਲੀ ਨਾਲ, ਮਤਲਬ ਮੋਸਟ ਇੰਪੋਰਟੈਂਟ ਵੀ ਕਰੋਗੇ, ਇੰਪੋਰਟੈਂਟ ਵੀ ਕਰੋਗੇ, ਥੋੜਾ ਜਿਹਾ ਘੱਟ ਇੰਪੋਰਟੈਂਟ ਵੀ ਕਰੋਗੇ। ਲਾਸਟ 4 ਮੰਥਸ ਦੇ, ਲਾਸਟ 1 ਈਅਰ ਦੇ ਮੋਸਟ ਤੋਂ ਵੀ ਮੋਸਟ ਇੰਪੋਰਟੈਂਟ ਕਰੋਗੇ। ਵੀ ਜੇ ਪਿਛਲੇ ਜਨਵਰੀ ਦੇ ਕਰਨੇ ਨੇ ਜਾਂ ਫਿਰ ਚਲੋ ਹੁਣ ਆਪਾਂ ਮਾਰਚ ਤੋਂ ਲਾਈਏ, ਤਾਂ ਜੇ ਪਿਛਲੇ ਮਾਰਚ ਦੇ ਕਰਨੇ ਨੇ, ਜਾਂ ਵੈਸੇ ਤਾਂ ਮੈਂ ਕਹਾਂਗਾ ਜਨਵਰੀ 2024 ਤੋਂ ਹੀ ਕਰੋ, ਤਾਂ ਉਹ ਤੁਸੀਂ ਜਨਵਰੀ ਦੇ ਮੈਕਸਿਮਮ 10 ਤੋਂ 15 ਕਰੰਟ ਅਫੇਅਰ, ਫਰਵਰੀ ਦੇ 15 ਤੋਂ 20 ਕਰੰਟ ਅਫੇਅਰਸ, ਬਸ ਇੰਨੇ ਕੁ ਕਰੰਟ ਅਫੇਅਰਸ ਕਰਨੇ ਹੁੰਦੇ ਨੇ ਵੀ ਤੁਹਾਡੇ ਜਿਹੜੇ ਹੈਗੇ ਨੇ 10 ਜਾਂ 15 ਮਿੰਟ 'ਚ ਇੱਕ ਮਹੀਨਾ ਹੋ ਜੇ ਜਾਂ 20-25 ਮਿੰਟ 'ਚ ਇੱਕ ਮਹੀਨਾ ਪੂਰਾ ਕਵਰ ਹੋ ਜੇ, ਇੰਨਾ ਕੀ ਕਰਨਾ ਹੁੰਦਾ। ਲਾਸਟ 4 ਮੰਥਸ ਦੇ ਤੁਹਾਨੂੰ ਤਸੱਲੀ ਨਾਲ ਕਰਨੇ ਪੈਣਗੇ। ਉਹਦੇ ਵਿੱਚ ਹੋ ਸਕਦਾ ਤੁਹਾਨੂੰ ਇੱਕ ਮੰਥ ਨੂੰ ਪੂਰਾ ਦਿਨ ਵੀ ਦੇਣਾ ਪੈ ਜੇ, ਉਹ ਹੁਣ ਤੁਹਾਡੇ ਤੇ ਹੈ ਵੀ ਤੁਸੀਂ ਪਹਿਲਾਂ ਕਿੰਨਾ ਟਾਈਮ ਦਿੱਤਾ ਹੋਇਆ। ਠੀਕ ਹੈ ਜੀ? ਤਾਂ ਕਰੰਟ ਅਫੇਅਰਸ ਨੂੰ ਲੈ ਕੇ ਮੈਂ ਉਮੀਦ ਕਰਦਾ ਤੁਹਾਡਾ ਜਿਹੜਾ ਡਾਊਟ ਹੈ ਉਹ ਕਲੀਅਰ ਹੋ ਗਿਆ ਹੋਵੇਗਾ। ਬਾਕੀ ਮੈਂ ਫੇਰ ਉਹੀ ਗੱਲ ਕਹਿ ਰਿਹਾ ਜੀ, ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਪਿਆ, ਐਪ ਡਾਊਨਲੋਡ ਕਰ ਲਓ, ਉੱਥੇ PSSSB Nitro Booster ਪਿਆ, ਉਹ ਲੈ ਲਓ। ਉਹਦੇ ਬਾਰੇ ਕੰਟੈਕਟ ਨੰਬਰ ਤੇ ਕੰਟੈਕਟ ਨਾ ਕਰੋ, ਤੁਹਾਡਾ ਹੀ ਟਾਈਮ ਵੇਸਟ ਹੈ, ਕਿਉਂਕਿ ਆਲਰੇਡੀ ਸਭ ਕੁਝ ਸਮਝਾਈ ਦਿੱਤਾ ਵੀ ਨਾਈਟ੍ਰੋ ਬੂਸਟਰ ਦੇ ਵਿੱਚ ਹੈ ਕੀ।
ਤਾਂ ਮੈਂ ਨਹੀਂ ਚਾਹੁੰਦਾ ਵੀ ਵਾਰ-ਵਾਰ ਤੁਸੀਂ ਸਾਨੂੰ ਕਾਲਸ ਕਰੋ, ਕੰਟੈਕਟ ਨੰਬਰ ਤੇ ਕੰਟੈਕਟ ਕਰੋ ਜਾਂ ਫਿਰ ਜਿਹੜਾ ਹੈਗਾ ਮੈਸੇਜ ਕਰੋ, ਕਿਉਂਕਿ ਤੁਹਾਡਾ ਟਾਈਮ ਵੇਸਟ ਹੈ। ਤੁਹਾਡੇ ਕੋਲ ਹੁਣ ਟਾਈਮ ਨਹੀਂ ਹੈ ਉਸ ਚੀਜ਼ ਬਾਰੇ। ਤੁਹਾਨੂੰ ਉਹਦੀ ਰਿਕੁਆਇਰਮੈਂਟ ਤਾਂ ਹੈ, ਉਹਦੇ ਬਾਰੇ ਮੈਂ ਸਮਝਾਤਾ ਸੀ। ਤਾਂ ਹੁਣ ਪੇਪਰ ਦਾ ਲੈਵਲ, ਕੱਟ ਆਫ। ਦੇਖੋ ਜੀ, ਲੇਬਰ ਇੰਸਪੈਕਟਰ ਦਾ ਪੇਪਰ ਹੈ। ਪੇਪਰ ਈਜ਼ੀ ਆਵੇ, ਪੇਪਰ ਮੋਡਰੇਟ ਆਵੇ, ਪੇਪਰ ਡਿਫਿਕਲਟ ਆਵੇ, ਪੇਪਰ ਨੂੰ ਕੁਆਲੀਫਾਈ ਕਰਨਾ ਤਾਂ ਡਿਫਿਕਲਟੀ ਹੈ। ਇਹ ਚੀਜ਼ ਤਾਂ ਸਮਝ ਕੇ ਚੱਲੋ। ਪੇਪਰ ਦੇ ਵਿੱਚ ਪੋਸਟ ਲੈਣੀ ਤਾਂ ਬਹੁਤ ਡਿਫਿਕਲਟੀ ਹੈ। ਬਸ ਇਹ ਚੀਜ਼ ਸਮਝਣ ਵਾਲੀ ਹੈ। ਆਬਵੀਅਸਲੀ ਪੇਪਰ ਦਾ ਲੈਵਲ ਜਿਹੋ ਜਿਹਾ ਮਰਜ਼ੀ ਹੋਵੇ, ਪੇਪਰ ਨੂੰ ਕੁਆਲੀਫਾਈ ਕਰਨਾ ਡਿਫਿਕਲਟ ਹੈ, ਇਹ ਚੀਜ਼ ਸਮਝ ਕੇ ਚੱਲਿਓ। ਕੱਟ ਆਫ, ਫੇਰ ਉਹੀ ਗੱਲ, ਕੱਟ ਆਫ ਦੇਖੋ ਜੀ ਕੋਈ ਨਹੀਂ ਦੱਸ ਸਕਦਾ। ਪੇਪਰ ਤੋਂ ਪਹਿਲਾਂ ਕੱਟ ਆਫ ਦੱਸਣਾ ਇੱਕ ਬਹੁਤ ਵੱਡੀ ਗਲਤੀ ਹੁੰਦੀ ਹੈ। ਤਾਂ ਹਮੇਸ਼ਾ ਇਹ ਯਾਦ ਰੱਖਿਆ ਕਰੋ, ਕੱਟ ਆਫ ਕੋਈ ਨਹੀਂ ਦੱਸ ਸਕਦਾ ਜਦ ਤੱਕ ਪੇਪਰ ਨਹੀਂ ਹੁੰਦਾ। ਈਵਨ ਕਿ ਅੱਜ ਕੱਲ ਤਾਂ ਟ੍ਰੈਂਡ ਇਹ ਹੈ ਕਿ ਜਦ ਤੱਕ ਰਿਜ਼ਲਟ ਨਾ ਆ ਜਾਏ, ਉਦ ਤੱਕ ਕੱਟ ਆਫ ਪਤਾ ਨਹੀਂ ਲੱਗਦੀ, ਠੀਕ ਹੈ ਨਾ? ਹੁਣ ਉਸ ਤੋਂ ਬਾਅਦ ਹੈਗਾ how to attempt paper. ਤਾਂ ਇਸ ਨੂੰ ਲੈ ਕੇ Study Solution ਤੇ ਪਾਰਟਿਕੂਲਰਲੀ ਇੱਕ ਵੀਡੀਓ ਅਪਲੋਡ ਹੋਈ ਹੋਈ ਹੈ, ਉਹ ਜ਼ਰੂਰ ਦੇਖਿਓ, ਉਹਨੂੰ ਡੈਫੀਨਿਟਲੀ ਇੱਕ ਵਾਰ ਦੇਖਿਓ, how to attempt paper. ਤਾਂ ਉਹਦੇ ਵਿੱਚ ਕੁਝ ਕੁਆਲੀਫਾਈਂਗ ਪੇਪਰ ਬਾਰੇ ਵੀ ਦੱਸਿਆ ਹੋਇਆ ਵੀ ਕੁਆਲੀਫਾਈਂਗ ਪੇਪਰ ਨੂੰ ਆਪਾਂ ਨੇ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ, ਸਟਾਰਟਿੰਗ ਦੇ ਵਿੱਚ ਕਰਨਾ ਹੈ, ਬਾਅਦ ਦੇ ਵਿੱਚ ਕਰਨਾ ਹੈ। ਤਾਂ ਉਹ ਚੀਜ਼ਾਂ ਉਹਦੇ ਵਿੱਚ ਸਮਝਾਈਆਂ ਹੋਈਆਂ ਨੇ, ਠੀਕ ਹੈ ਜੀ। ਤਾਂ PCS ਦੀ ਤਿਆਰੀ ਬਾਰੇ ਵੀ ਆਪਣੀ ਕਲੈਰਿਟੀ ਹੋ ਚੁੱਕੀ ਹੈ। ਬਾਕੀ ਮੈਨੂੰ ਸਭ ਤੋਂ ਵੱਡੀ ਗਲਤੀ ਇਹ ਲੱਗ ਰਹੀ ਸੀ ਕਿ ਸਟੂਡੈਂਟਸ ਨੇ ਹੁਣ ਟੈਸਟ ਸੀਰੀਜ਼ ਬਾਰੇ ਸੋਚਣਾ ਸਟਾਰਟ ਕਰਤਾ, ਟੈਸਟ ਲਗਾਣੇ ਸਟਾਰਟ ਕਰਤੇ। ਤਾਂ ਮੈਂ ਉਮੀਦ ਕਰਦਾ ਕਿ ਇਸ ਵੀਡੀਓ ਤੋਂ ਬਾਅਦ ਤੁਹਾਨੂੰ ਇਹ ਤਾਂ ਕਲੈਰਿਟੀ ਜ਼ਰੂਰ ਹੋ ਗਈ ਹੋਏਗੀ ਕਿ ਇਸ ਟਾਈਮ ਤੇ ਆਪਾਂ 15 ਦਿਨ ਦੇ ਵਿੱਚ ਕੀ ਕਰ ਸਕਦੇ ਹਾਂ। ਬਾਕੀ ਲੇਬਰ ਇੰਸਪੈਕਟਰ ਨੂੰ ਲੈ ਕੇ ਇੱਕ ਜਿਹੜੀ ਲਾਸਟ ਡੇ ਸਟ੍ਰੈਟਜੀ ਹੈ, 15 ਦਿਨ 'ਚ ਤੁਸੀਂ ਕੀ ਕਰ ਸਕਦੇ ਹੋ, ਤਾਂ ਇੱਕ ਇਸ ਤੋਂ ਪਿਛਲੀ ਵੀਡੀਓ ਹੀ ਅਪਲੋਡ ਹੋਈ ਹੈ, ਉਹ ਜ਼ਰੂਰ ਦੇਖੋ। ਉਹਦੇ ਵਿੱਚ ਤੁਹਾਨੂੰ ਬੈਨੀਫਿਟ ਮਿਲੇਗਾ ਹੀ ਮਿਲੇਗਾ। ਉਹਦੇ ਵਿੱਚ ਕਾਫੀ ਕੁਝ ਸਮਝਾਇਆ ਹੋਇਆ ਜਿਹੜਾ ਕਿ ਤੁਹਾਨੂੰ ਫੋਲੋ ਕਰਨਾ ਪਏਗਾ। ਨੋ ਡਾਊਟ ਇਸ ਟਾਈਮ ਤੇ ਬਹੁਤ ਜ਼ਿਆਦਾ ਕਹਿ ਲਓ ਵੀ ਡਰ ਲੱਗਣਾ ਸਟਾਰਟ ਹੋ ਜਾਂਦਾ ਹੈ ਜਾਂ ਐਕਸਾਈਟਮੈਂਟ ਹੋ ਜਾਂਦੀ ਹੈ ਜਾਂ ਸਮਝ ਹੀ ਨਹੀਂ ਆਉਂਦਾ ਹੁਣ ਕੀ ਪੜ੍ਹੀਏ, ਕੀ ਨਾ ਪੜ੍ਹੀਏ। ਦੇਖੋ, ਇਹ ਤਾਂ ਚੀਜ਼ ਹੈ, ਇਹ ਚੀਜ਼ ਤਾਂ ਸਮਝਣੀ ਪਏਗੀ ਕਿ ਪੇਪਰ ਆ ਗਿਆ, ਇਹੀ ਇੱਕ ਬਹੁਤ ਵੱਡੀ ਮਤਲਬ ਅਚੀਵਮੈਂਟ ਲੱਗਦੀ ਹੈ। ਪਹਿਲੇ ਪਹਿਲੇ ਵਾਲੇ ਜ਼ਮਾਨਿਆਂ 'ਚ ਜੌਬ ਜਦੋਂ ਮਿਲ ਜਾਂਦੀ ਸੀ, ਉਦੋਂ ਨਹੀਂ ਇੰਨੀ ਖੁਸ਼ੀ ਹੁੰਦੀ ਸੀ, ਬਟ ਹੁਣ ਮਾਹੌਲ ਇਸ ਤਰ੍ਹਾਂ ਦਾ ਕਿ ਇੱਕ ਪੇਪਰ ਆ ਗਿਆ ਵੀ ਪਤਾ ਹੈ ਵੀ 9 ਮਾਰਚ ਨੂੰ ਪੇਪਰ ਆ, ਉਸ ਚੀਜ਼ ਦੀ ਖੁਸ਼ੀ ਆ, ਉਸ ਚੀਜ਼ ਦਾ ਜਿਹੜਾ ਹੈਗਾ ਇਮੋਸ਼ਨਸ ਡਿਸਬੈਲੈਂਸ ਹੋਏ ਹੋਏ ਨੇ, ਐਕਸਾਈਟਮੈਂਟ ਹੋਈ ਹੋਈ ਹੈ, ਠੀਕ ਹੈ। ਤਾਂ ਇਸ ਟਾਈਮ ਤੇ ਆਪਣੇ ਆਪ ਨੂੰ ਸਟੇਬਲ ਰੱਖੋ, ਨਿਊਟਰਲ ਰੱਖੋ। ਜਿੰਨਾ ਬੈਸਟ ਐਫੀਸ਼ੀਐਂਸੀ ਨਾਲ ਪੜੋਗੇ, ਓਨਾ ਹੀ ਬੈਨੀਫਿਟ ਹੋਏਗਾ, ਨਾ ਕਿ ਤੁਸੀਂ ਕਹੋ ਵੀ ਆਹ ਵੀ ਪੜ੍ਹ ਲਾਂ, ਆਹ ਵੀ ਕਰ ਲਾਂ, ਇਹ ਵੀ ਹੋ ਜਾਏਗਾ, ਆਹ ਮੇਰਾ ਰਹਿੰਦਾ ਹਲੇ। ਉਸ ਤਰ੍ਹਾਂ ਦੀ ਅਪਰੋਚ ਨਾਲ ਕਦੇ ਨਹੀਂ ਗੱਲ ਬਣਦੀ। ਅੱਜ ਕੱਲ੍ਹ ਤੁਹਾਡਾ ਸਭ ਕੁਝ ਜਿਹੜਾ ਮੈਟਰ ਕਰਦਾ, ਉਹ ਤੁਹਾਡੀ ਸੋਚ, ਅਪਰੋਚ ਹੈ। ਕਿੰਨਾ ਤੁਹਾਡਾ ਮੈਂਟਲ ਸਟਰੈਂਥ ਲੈਵਲ ਹੈਗਾ, ਉਹ ਚੀਜ਼ ਮੈਟਰ ਕਰਦੀ ਆ। ਆਪਣੇ ਆਪ ਨੂੰ ਕਿੰਨਾ ਤੁਸੀਂ ਇਹੋ ਜਿਹੀ ਕੰਡੀਸ਼ਨਸ ਨਿਊਟਰਲ ਰੱਖ ਪਾ ਰਹੇ ਹੋ, ਸਟੇਬਲ ਰੱਖ ਪਾ ਰਹੇ ਹੋ ਵੀ ਹਾਂ ਪੇਪਰ ਹੈ ਜੀ, ਇਸ 'ਚ ਕੀ ਹੈ, ਠੀਕ ਹੈ, it's okay. ਉਹ ਵਾਲੀ ਚੀਜ਼ ਹੋਣੀ ਚਾਹੀਦੀ ਹੈ ਵੀ ਆਪਣਾ ਬੈਸਟ ਦਿਓ।
ਇਸ ਟਾਈਮ ਤੇ ਇਹ ਕਹੋਗੇ ਵੀ ਮੈਂ ਇਹ ਵੀ ਪੜ੍ਹ ਲਾਂ, ਇਹ ਵੀ ਕਰ ਲਾਂ, ਉਹ ਵੀ ਹੋ ਜਾਏਗਾ, ਆ ਵੀ ਹੋ ਜਾਏਗਾ, ਨਹੀਂ, ਐਵੇਂ ਨਹੀਂ ਹੁੰਦਾ ਜੀ। ਫਿਰ ਇਸ ਚੀਜ਼ 'ਚ ਤੁਸੀਂ ਫਸੇ ਰਹੋਗੇ, ਠੀਕ ਹੈ। ਤਾਂ psssb labour inspector ਦੇ ਵਿੱਚ ਮੈਂ ਉਮੀਦ ਕਰਦਾ ਜੀ Sandhir'z Institute Patiala ਦਾ ਮੈਕਸਿਮਮ ਸਿਲੈਕਸ਼ਨ ਰੇਟ ਰਹੇਗਾ, ਜਿਵੇਂ ਕਿ ਪਹਿਲਾਂ ਚੱਲਦਾ ਆ ਰਿਹਾ, ਚਾਹੇ ਉਹ ਪੰਜਾਬ ਪੁਲਿਸ ਦੇ ਪੇਪਰ ਨੇ, ਚਾਹੇ ਪਟਵਾਰੀ ਦੇ ਪੇਪਰ ਨੇ, psssb clerical ਦੇ ਪੇਪਰ ਨੇ, higher post PPSC and all ਨੇ। ਤਾਂ ਜਿਵੇਂ ਚੱਲਦਾ ਆ ਰਿਹਾ, ਮੈਨੂੰ ਪੂਰੀ ਉਮੀਦ ਉਹ ਤਾਂ ਹੈ ਵੀ ਉਹ ਤਾਂ ਹੋ ਹੀ ਜਾਏਗਾ। ਬਟ ਜਿਹੜੀ ਇੱਕ ਇੱਛਾ ਹੈ, ਡਿਜ਼ਾਇਰ ਹੈ, ਰਿਕੁਆਇਰਮੈਂਟ ਹੈ ਸਾਡੇ ਇੰਸਟੀਚਿਊਟ ਨੂੰ, ਉਹ ਹੈ ਓਵਰਆਲ ਰੈਂਕ 1। ਤਾਂ ਉਹ ਦੇਖਦੇ ਹਾਂ ਜੀ ਹੁਣ ਕਿਹਦੇ ਥਰੂ ਸਾਡੀ ਫੁੱਲਫਿਲ ਹੁੰਦੀ ਹੈ। ਸਾਡੇ ਵੱਲੋਂ ਹਮੇਸ਼ਾ ਐਫਰਟਸ ਮੋਰ ਦੈਨ ਐਕਸਪੈਕਟਿਡ ਹੀ ਸੀ ਤੇ ਹੀ ਰਹਿਣਗੇ, ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਠੀਕ ਹੈ। ਤਾਂ ਇਹਦੇ ਵਿੱਚ ਤੁਹਾਨੂੰ ਕਮੀ ਨਹੀਂ ਆਉਣ ਦਾਂਗੇ। ਬਾਕੀ ਇਨ ਨਟਸ਼ੈਲ ਲਾਸਟ ਦੇ ਵਿੱਚ ਉਹੀ ਹੈ ਕਿ Study Solution ਦੇ ਉੱਤੇ ਜੇ ਤੁਸੀਂ ਜਿਹੜੀਆਂ ਤੁਹਾਨੂੰ ਪ੍ਰੋਬਲਮਸ ਆਉਂਦੀਆਂ ਨੇ ਉਹਨਾਂ ਦੇ ਸੋਲੂਸ਼ਨ ਸੁਣ ਰਹੇ ਹੋ ਟਾਈਮ ਟੂ ਟਾਈਮ ਤੇ ਸਾਡੇ ਨਾਈਟ੍ਰੋ ਬੂਸਟਰ ਵਰਗੇ ਕੋਰਸ ਕਰ ਰਹੇ ਹੋ, ਤਾਂ ਮੋਰ ਦੈਨ ਸਫੀਸ਼ੀਐਂਟ ਹੈ। ਅਸੀਂ ਇਹ ਕਦੇ ਨਹੀਂ ਕਹਿੰਦੇ ਵੀ ਸਾਡੇ ਸਾਰੇ ਕੋਰਸ ਲਓ। ਜਸਟ ਇੱਕ 395 ਰੁਪੀਸ ਦਾ ਰਿਵੀਜ਼ਨ ਬੈਚ ਕਹਿ ਲਓ, ਰਿਵੀਜ਼ਨ ਨੋਟਸ ਕਹਿ ਲਓ, ਲਾਸਟ ਟਾਈਮ ਨੋਟਸ ਕਹਿ ਲਓ, ਬਣਾਏ ਹੋਏ ਨੇ। ਉਹਦੇ ਚੋਂ ਕੁਐਸਚਨਸ ਆਏ ਨੇ, ਪੇਪਰ 'ਚ ਆਂਦਾ। ਜਿਵੇਂ ਲਾਸਟ ਕੁਝ ਦਿਨ ਪਹਿਲਾਂ ਰਿਜ਼ਲਟ ਆਇਆ ਤਾਂ ਉਹਦੇ ਵਿੱਚ ਬਹੁਤ ਬੱਚਿਆਂ ਨੇ ਸਾਨੂੰ ਪੋਜ਼ਿਟਿਵ ਰਿਵਿਊਜ਼ ਦਿੱਤੇ ਨੇ ਤੇ ਉਹਨਾਂ ਦੇ ਨੰਬਰ 79, 78, 80 ਦੇ ਨੇੜੇ ਤੇੜੇ ਇਸ ਤਰ੍ਹਾਂ ਵੀ ਆਏ ਨੇ, ਠੀਕ ਹੈ ਜੀ। ਤਾਂ ਹੁਣ ਤੁਹਾਡੇ ਤੇ ਹੈ ਜੀ, ਤੁਸੀਂ ਲਾਸਟ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਸਮਝਾਉਂਦੇ ਹੋ। ਤਾਂ ਮੈਂ ਲਾਸਟ ਦੇ ਵਿੱਚ ਫੇਰ ਇਹੀ ਰਿਪੀਟ ਕਰ ਰਿਹਾ ਕਿ ਇੱਕ ਰਿਕੁਐਸਟ ਹੀ ਹੈ, ਕੋਈ ਬੰਦਾ ਫੋਨ ਨਾ ਕਰੇ, ਕਾਲ ਨਾ ਕਰੇ ਜਿਨ੍ਹਾਂ ਦਾ ਲੇਬਰ ਇੰਸਪੈਕਟਰ ਦਾ ਪੇਪਰ ਹੈ। ਜਸਟ ਇਹ ਜਿਹੜੀਆਂ ਤਿੰਨ ਚਾਰ ਵੀਡੀਓਜ਼ ਅਪਲੋਡ ਹੋਈਆਂ ਨੇ, ਇਹਨੂੰ ਧਿਆਨ ਨਾਲ ਸੁਣ ਲਓ। ਡਿਸਕ੍ਰਿਪਸ਼ਨ ਦੇ ਵਿੱਚ ਐਪ ਦਾ ਲਿੰਕ ਹੈ, ਉੱਥੇ ਸਭ ਕੁਝ ਤੁਹਾਡਾ ਸੋਲੂਸ਼ਨ ਪਿਆ ਹੈ। ਤੁਹਾਡੇ ਕੋਲ ਟਾਈਮ ਨਹੀਂ ਹੈ, ਸਾਰਿਆਂ ਨੂੰ ਇਹ ਚੀਜ਼ ਪਤਾ ਹੈ, ਠੀਕ ਹੈ ਜੀ। ਤਾਂ wish you all the best, thank you.